ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਜਦ ਸੱਤਾ 'ਚ ਆਈ, ਜਦ ਭਗਵੰਤ ਮਾਨ ਸੀਐਮ ਸੱਤਾ 'ਚ ਆਉਂਦੇ ਨੇ 2.5 ਸਾਲ ਪਹਿਲਾਂ, ਤਾਂ ਇਹ ਦਾਅਵਾ ਸੀ ਕਿ ਪੰਜਾਬ ਦੇ ਵਿੱਚ ਇੱਕ ਸੁਰੱਖਿਅਤ ਸੂਬਾ ਹੋਏਗਾ। ਆਪਾਂ ਗੱਲ ਵੀ ਕਰਦੇ ਹਾਂ ਅੱਜ 2.5 ਸਾਲਾਂ ਬਾਅਦ ਇਹਨਾਂ ਲੋਕਾਂ ਨਾਲ, ਉਹਨਾਂ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਗੱਲ ਕਰਦੇ ਹਾਂ ਕਿ ਉਹ ਜਦੋਂ ਘਰੋਂ ਨਿਕਲਦੇ ਨੇ, ਘਰੋਂ ਬਾਹਰ ਨਿਕਲਦੇ ਨੇ ਜਾਂ ਆਪਣੇ ਕਾਰੋਬਾਰਾਂ ਤੋਂ ਘਰ ਜਾਂਦੇ ਨੇ ਵਾਪਸ, ਚਾਹੇ ਉਹ ਫੈਕਟਰੀ ਹੋਏ, ਚਾਹੇ ਉਹ ਦੁਕਾਨਦਾਰ ਨੇ, ਉਹ ਕਿੰਨਾ ਕੁ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ, ਅੱਜ ਕਿਹੋ ਜਿਹਾ ਮਾਹੌਲ ਹੈ? ਕਿਉਂਕਿ ਅਕਸਰ ਹੀ ਪੰਜਾਬ ਦੇ ਵਿੱਚ ਕਈ ਐਸੀਆਂ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਕਿ ਕੋਈ ਘਰ ਨੂੰ ਤਾਲਾ ਮਾਰ ਕੇ ਗਿਆ ਤਾਂ ਉਹਦੇ ਘਰ ਚੋਰੀ ਹੋ ਗਈ। ਤਾਂ ਇਹ ਕਿੰਨੀ ਕੁ ਆਪਣੇ ਆਪ ਨੂੰ ਪੰਜਾਬ ਦੀ ਜਨਤਾ ਕੋਲ ਰਾਏ ਲੈਣੀ ਹੈ ਕਿ ਕਿੰਨੀ ਕੁ ਸੁਰੱਖਿਅਤ ਮਹਿਸੂਸ ਕਰ ਰਹੀ ਹੈ?
ਦੇਖੋ, 2.5 ਸਾਲ ਜਾਂ 3 ਸਾਲ ਹੋ ਚਲੇ ਸਰਕਾਰ ਨੂੰ। ਇਹ ਸਰਕਾਰ ਦੇ ਵਿੱਚ ਨਸ਼ੇ ਦੀ ਕੋਈ ਬੰਨ ਨਹੀਂ ਵੱਜਾ, ਨਾ ਕੋਈ ਚੋਰੀਆਂ ਡਕੈਤੀਆਂ, ਖੋਹ, ਇਹਨੂੰ ਕੋਈ ਬੰਨ ਨਹੀਂ ਹੈ। ਮੇਰੀ ਆਪਣੀ ਐਸ ਤੜਾ ਹੈਗਾ ਜਿਹੜਾ ਰੋਡ ਆ, ਜੀਟੀ ਰੋਡ ਤੇ ਪੈਂਦਾ, ਇਹਨੂੰ ਸਰਕਲ ਰੋਡ ਕਹਿੰਦੇ ਆ। ਸਰਕਲ ਰੋਡ ਦੇ ਉੱਪਰ ਪਰਸੋਂ ਚੌਥ ਦੀ ਗੱਲ ਹੈ, 3-4 ਦਿਨ ਦੀ ਗੱਲ ਹੈ, ਇੱਕ ਲੇਡੀਜ਼ ਜਾ ਰਹੀਆਂ ਸੀ ਦੋ, ਦਿਨ ਦਿਹਾੜੇ ਦੀ ਗੱਲ ਹੈ। ਦੋ ਜਣੇ ਮੋਟਰਸਾਈਕਲ ਤੇ ਆਏ ਨੇ, ਪਹਿਲਾਂ ਉਹਨਾਂ ਦਾ ਵਾਚ ਕੀਤਾ ਉਹਨਾਂ ਨੇ, ਵਾਚ ਕਰਕੇ ਬਾਅਦ ਚ ਉਹ ਤੋਂ ਪਰਸ ਖੋਹ ਕੇ ਲੈ ਗਏ ਉਹਦਾ। ਉਹਦੇ ਵਿੱਚ ਘਰ ਦੀ ਚਾਬੀ ਵੀ ਸੀ, ਪੈਸੇ ਵੀ ਸੀਗੇ। ਚਲੋ ਵਿਚਾਰੇ ਜਿੰਨੇ ਕੁ ਪੈਸੇ ਹੋਣਗੇ ਉਹਨਾਂ ਕੋਲ। ਕੁਛ ਨਹੀਂ ਹੋਇਆ, ਕੋਈ ਪੁਲਿਸ ਦੀ ਕਾਰਵਾਈ ਨਹੀਂ ਹੋਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜੇ ਪੁਲਿਸ ਕੋਲੇ ਗਏ ਨੇ, ਅਖੇ ਜੀ ਸੁਵਿਧਾ ਸੈਂਟਰ ਚਲੇ ਜਾਓ ਜੀ, ਉੱਥੇ ਜਾ ਕੇ ਰਿਪੋਰਟ ਲਓ।
ਤੁਸੀਂ ਫੈਕਟਰੀ ਚਲਾਉਂਦੇ ਹੋ, ਤੁਸੀਂ ਫੈਕਟਰੀ ਓਨਰ ਹੋ, ਇੰਡਸਟਰੀਲਿਸਟ ਹੋ, ਅੱਜ ਫੈਕਟਰੀਆਂ ਦੇ ਵਿੱਚ ਵੀ ਕਿੱਦਾਂ ਦੇ ਹਾਲਾਤ ਨੇ?
ਫੈਕਟਰੀਆਂ ਦੇ ਵੀ ਚੋਰੀਆਂ ਦੇ ਫੈਕਟਰੀਆਂ ਦੇ ਕੋਈ ਹਾਲਾਤ ਨਹੀਂ ਜੀ। ਫੈਕਟਰੀਆਂ ਵੱਲ ਧਿਆਨ ਹੀ ਕਿਸੇ ਸਰਕਾਰ ਦਾ ਨਹੀਂ ਹੈ। ਇਹ ਅੱਜ punjabgovernment ਦਾ ਖਾਸ ਕਰਕੇ ਧਿਆਨ ਨਹੀਂ ਹੈਗਾ। ਇੰਡਸਟਰੀ ਦਾ ਧਿਆਨ, ਇੰਡਸਟਰੀ ਵੱਲ ਕੋਈ ਧਿਆਨ ਕਰਨ, ਇੰਡਸਟਰੀ ਨੂੰ ਕੋਈ ਬੈਨੀਫਿਟ ਦੇਣ, ਕੋਈ ਐਕਸਾਈਜ਼ ਦਾ ਬੈਨੀਫਿਟ ਦੇਣ, ਸੇਲ ਟੈਕਸ, ਕੋਈ ਸਿਕਿਉਰਿਟੀ ਪੱਖ ਦੇ ਤਾਂ ਹੈ ਹੀ ਨਹੀਂ ਹੈ।
ਸਿਕਿਉਰਿਟੀ ਪੱਖ ਤੋਂ ਜੇ ਆਪਾਂ,
ਸਿਕਿਉਰਿਟੀ ਦੀ ਗੱਲ ਹੈ, ਆਹ 2 ਦਿਨ ਪਹਿਲਾਂ ਦੀ ਗੱਲ ਹੈ, ਮੈਂ ਵੀਡੀਓ ਵੀ ਐਸਐਸਪੀ ਸਾਹਿਬ ਨੂੰ ਪਾਈ ਹੈ ਔਰ ਸਿਵਲ ਲਾਈਨ ਵਾਲਿਆਂ ਨੂੰ ਪਾਈ ਹੈ ਕਿ ਤੁਹਾਨੂੰ ਵੀ ਵੀਡੀਓ ਪਾ ਦਾਂਗਾ। ਉਹਦੇ ਵਿੱਚ ਚੋਰ ਆਏ ਰਾਤ ਨੂੰ, ਦੋ ਸ਼ਟਰ ਖੋਲ੍ਹੇ ਉਹਨਾਂ ਨੇ, ਹੁਣ ਕੀ ਲੈ ਕੇ ਗਏ, ਕੀ ਨਹੀਂ ਲੈ ਕੇ ਗਏ, ਇਹ ਨਹੀਂ ਪਤਾ।
ਕਿਉਂਕਿ ਫੈਕਟਰੀਆਂ ਦੇ ਵਿੱਚ ਲੋਹਾ ਪਿਆ ਜਾਂ ਹੋਰ ਸਮਾਨ ਆ ਕੀਮਤੀ।
ਸਭ ਕੁਝ ਆ ਜੀ। ਇੰਡਸਟਰੀ ਦੇ ਵਿੱਚ ਤਾਂ ਲੋਹੇ ਦੀ ਕੋਈ ਉੱਥੇ ਹੋ ਹੀ ਨਹੀਂ ਸਕਦੀ ਨਾ, ਕਾਊਂਟਿੰਗ ਨਹੀਂ ਹੋ ਸਕਦੀ। ਕਿੰਨਾ ਕੁ ਲੋਹਾ ਉੱਥੇ ਕਾਊਂਟਿੰਗ ਕਰ ਲਾਂਗੇ ਆਪਾਂ ਉਹਦਾ।
ਇਸ ਵੇਲੇ ਜੋ ਪੰਜਾਬ ਦਾ ਮਾਹੌਲ ਹੈ, ਉਹ ਕਿਸੇ ਕੋਲ ਲੁਕਿਆ ਨਹੀਂ। ਕਿੰਨੀ ਕੁ ਸੁਰੱਖਿਆ ਇੱਥੇ ਹੈਗੀ ਹੈ, ਕੋਈ ਪੁਲਿਸ ਦੇ ਹੀ ਨਾਕੇ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਪੁਲਿਸ ਦੀ ਚੈਕਿੰਗ ਨਹੀਂ ਹੈ। ਸੁਰੱਖਿਆ ਵੱਲੋਂ ਇਹ ਹੈ ਕਿ ਦੁਕਾਨਦਾਰ ਬੰਦਾ ਹਰ ਵੇਲੇ ਡਰਦਾ ਹੈ ਕਿ ਦੁਕਾਨ ਦੇ ਉੱਤੇ ਜੇ ਕੋਈ ਬੈਠਾ ਦਾ, ਕੋਈ ਓਪਰਾ ਬੰਦਾ ਆ ਕੇ ਕੋਈ ਵੀ ਲੁੱਟ ਖੋਹ ਕਰ ਸਕਦਾ। ਕੋਈ ਸੁਰੱਖਿਆ ਨਹੀਂ ਹੈ ਪੰਜਾਬ ਦੇ ਵਿੱਚ, ਬਹੁਤ ਬੁਰਾ ਹਾਲ ਹੈ।
ਅਕਸਰ ਜਦੋਂ ਘਰਾਂ ਤੋਂ ਲੋਕ ਜਾਂਦੇ ਨੇ ਤੇ ਸੋਚ ਕੇ ਜਾਂਦੇ ਕਿ ਲੋਕ ਲਾਉਣਾ ਵੀ ਸ਼ਾਇਦ ਅੱਜ ਲੌਕ ਲਾ ਕੇ ਜਾਣਾ ਵੀ ਔਖਾ ਕੰਡੀਸ਼ਨ ਹੈ। ਤੁਸੀਂ ਕਿੱਦਾਂ ਦੇਖਦੇ ਹੋ ਇਹ ਚੀਜ਼ ਨੂੰ? ਕਿਉਂਕਿ ਮੈਂ ਹੋਰ ਲੋਕਾਂ ਨਾਲ ਵੀ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਘਰ ਨੂੰ ਤਾਲਾ ਮਾਰਨਾ ਹੀ ਔਖਾ ਲੱਗਦਾ।
ਇਸ ਵੇਲੇ ਘਰ ਦੇ ਵਿੱਚ ਤਾਲਾ ਮਾਰਨ ਦਾ ਮਤਲਬ ਇਹ ਆ ਕਿ ਆਪਣੇ ਘਰ ਦੇ ਵਿੱਚ ਚੋਰੀ ਕਰਾਉਣ ਦਾ ਨਿਯੋਤਾ ਦੇਣਾ। ਮਤਲਬ ਜੇ ਤੁਹਾਡਾ ਘਰ ਬੰਦ ਹੈ, ਇੱਕ ਅੱਧਾ ਦਿਨ ਬੰਦ ਰਹਿ ਗਿਆ ਤੇ ਉਹਦੇ ਵਿੱਚ ਕੁਛ ਵੀ ਮਿਸ ਹੈਪਨਿੰਗ ਹੋ ਸਕਦੀ ਹੈ। ਇਹ ਪੰਜਾਬ ਦਾ ਇਸ ਵੇਲੇ ਮਾਹੌਲ ਬਹੁਤ ਖਰਾਬ ਹੈ। ਗਰਾਊਂਡ ਲੈਵਲ 'ਤੇ ਤਾਂ ਇਸ ਵੇਲੇ ਇਹ ਗੱਲ ਝੂਠੀ ਹੈ, ਕੋਈ ਸੁਰੱਖਿਆ ਨਹੀਂ ਹੈ। ਜਿਵੇਂ ਨਵੀਂ ਇੰਡਸਟਰੀ ਦੀ ਗੱਲ ਹੈ, ਜਿੰਨੀ ਲੁੱਟ ਖੋਹ ਇੱਥੇ ਪੰਜਾਬ ਦੇ ਵਿੱਚ ਹੈਗੀ ਹੈ, ਉਹਦੇ ਮੁਤਾਬਕ ਤੇ ਨਵੀਂ ਇੰਡਸਟਰੀ ਆ ਵੀ ਨਹੀਂ ਰਹੀ, ਕਿਉਂਕਿ ਪੰਜਾਬ ਦੀ ਬਾਹਰ ਰੈਪੂਟੇਸ਼ਨ ਬਹੁਤ ਮਾੜੀ ਹੋ ਚੁੱਕੀ ਹੈ।
ਜਿੱਥੋਂ ਤੱਕ ਮੇਰਾ ਸਵਾਲ ਹੈ ਜਿਹੜਾ ਲਾਅ ਐਂਡ ਆਰਡਰ ਦਾ ਜੀ, ਉਹ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੀ ਜਿਹੜਾ ਨਾ ਖਤਰਨਾਕ ਚੱਲ ਰਿਹਾ। ਹਰ ਬੰਨੇ ਚੋਰੀਆਂ, ਡਕੈਤੀਆਂ, ਫਿਰੌਤੀਆਂ, ਇਹੋ ਜਿਹਾ ਮਾਹੌਲ ਹੈ ਔਰ ਕੋਈ ਵੀ ਬੰਦਾ, ਚਾਹੇ ਉਹ ਮੀਡੀਅਮ ਕਲਾਸ ਦਾ ਹੈ, ਚਾਹੇ ਉਹ ਸ਼ਾਹੂਕਾਰ ਹੈ, ਕੋਈ ਵੀ ਆਪਣੇ ਆਪ ਨੂੰ ਜਿਹੜਾ ਨਾ ਸੇਫ ਨਹੀਂ ਸਮਝਦਾ। ਇਹ ਸਰਕਾਰ ਦਾ ਫੇਲੀਅਰ ਕਿਹਾ ਜਾ ਸਕਦਾ ਇਸ ਬਾਰੇ ਦੇ ਵਿੱਚ ਤੇ ਸਰਕਾਰ ਨੂੰ ਇਸ ਬਾਰੇ ਥੋੜ੍ਹਾ ਜਿਹਾ ਤਵੱਜੋ ਦੇਣੀ ਚਾਹੀਦੀ ਹੈ ਕਿ ਹਰ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਸਮਝੇ, ਕਿਉਂਕਿ ਸੁਰੱਖਿਅਤਾ ਜਿਹੜੀ ਸੁਰੱਖਿਆ ਪ੍ਰਦਾਨ ਕਰਨਾ ਇਹ ਸਰਕਾਰ ਦਾ ਮੁੱਢਲੀ ਅਧਿਕਾਰ ਹੈ। ਹਰ ਇੱਕ ਬੰਦੇ ਦਾ ਇੱਕ ਆਪਣਾ ਅਧਿਕਾਰ ਹੈ ਵੀ ਸਰਕਾਰ ਵੱਲੋਂ ਜਿਹੜੀ ਸੁਰੱਖਿਆ ਜਿਹੜੀ ਹੈ ਮੁਹੱਈਆ ਕਰਾਉਣੀ ਪੈਣੀ ਹੈ ਸਰਕਾਰ ਨੂੰ, ਤੇ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਹੋਰ ਖਤਰਨਾਕ ਰਵੱਈਏ ਵੱਲ, ਆਪਣੇ ਮੁੱਢਲਾ ਕਾਰਨ ਇਹਦਾ ਇਹੋ ਕਿਹਾ ਜਾ ਸਕਦਾ ਵੀ ਅੱਜ ਕੱਲ੍ਹ ਨਸ਼ਾ ਪੱਤਾ ਬਹੁਤ ਜ਼ਿਆਦਾ ਵੱਧ ਗਿਆ, ਨਸ਼ੇੜੀ ਇੰਨਾ ਕੁ ਹੋ ਗਿਆ ਸਮਾਜ ਦੇ ਵਿੱਚ, ਗਲੀਆਂ ਗਲੀਆਂ ਦੇ ਵਿੱਚ ਨਸ਼ੇ ਪੱਤੇ ਵਿਕ ਰਹੇ ਨੇ ਔਰ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਮੈਂ ਸਮਝਦਾ ਵੀ ਇਹ ਜਿਹੜੇ ਨਸ਼ੇੜੀ ਕਿਸਮ ਦੇ ਲੋਕ ਨਾ, ਜਿਹੜੀਆਂ ਚੋਰੀਆਂ ਡਕੈਤੀਆਂ ਨੂੰ, ਇਹ ਜਿਹੜੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ। ਮੈਂ ਐਸਐਸਪੀ ਸਾਹਿਬ ਬਟਾਲਾ ਨੂੰ ਵੀ ਰਿਕੁਐਸਟ ਕਰਾਂਗਾ ਕਿ ਇਸ ਬੰਨੇ ਜਰਾ ਖਾਸ ਖਿਆਲ ਰੱਖਣ ਜਿਹੜੇ ਵੀ।
ਸਰਕਾਰ ਨੂੰ ਲਗਾਤਾਰ ਅਪੀਲ ਕਰਦੇ ਨਜ਼ਰ ਆ ਰਹੇ ਹੋ ਕਿ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ। 2.5 ਸਾਲ ਪਹਿਲਾਂ ਜਦੋਂ ਸਰਕਾਰ ਸੱਤਾ ਚ ਆਈ ਤਾਂ ਇਹੀ ਦਾਅਵਾ ਸੀ ਕਿ ਇੱਕ ਸੁਰੱਖਿਅਤ ਸੂਬਾ ਬਣਾਇਆ ਜਾਏ। ਤੁਸੀਂ ਕਿੰਨਾ ਕੁ ਸਮਝਦੇ ਹੋ ਕਿ ਇਹ ਸਫਲ ਹੋਇਆ?
ਮੇਰੇ ਖਿਆਲ ਨਾਲ ਅੱਗੇ ਨਾਲੋਂ ਵਾਰਦਾਤਾਂ ਦਾ ਗ੍ਰਾਫ ਜਿਹੜਾ ਨਾ ਵਧਿਆ ਹੀ ਆ, ਘਟਿਆ ਨਹੀਂ ਆ। ਹਰ ਬੰਨੇ ਹੀ ਜਿਹੜੀ ਆ ਹਨੇਰਗਰਦੀ ਜੀ ਪਈ ਦੀ ਆ, ਹਰ ਬੰਦਾ ਆਪਣੇ ਆਪ ਨੂੰ ਅਸੁਰੱਖਿਅਤ ਆ ਜਿਹੜਾ ਨਾ ਮਹਿਸੂਸ ਕਰ ਰਿਹਾ, ਜਦ ਕਿ ਮੈਂ ਸਮਝਦਾ ਸਰਕਾਰ ਦੀ ਫੇਲੀਅਰ ਹੀ ਕਹੀ ਜਾ ਸਕਦੀ ਆ। ਦੇਖੋ, ਆਪਣੇ ਲੀਡਰ ਆਪਣੇ ਆਪ ਨੂੰ ਸੁਰੱਖਿਅਤ ਇੰਨੇ ਇੰਨੇ ਗਨਮੈਨ ਲੈ ਕੇ ਤੁਰਦੇ ਨੇ, ਲੇਕਿਨ ਆਮ ਬੰਦੇ ਵਾਸਤੇ ਸੁਰੱਖਿਆ ਪ੍ਰੋਵਾਈਡ ਕਰਵਾਉਣ ਵਾਸਤੇ ਇਹਨਾਂ ਕੋਲ ਮੁਲਾਜ਼ਮਾਂ ਦੀ ਬਹੁਤ ਜ਼ਿਆਦਾ ਕਮੀ ਹੈ। ਮੁਲਾਜ਼ਮ ਲਗਾਉਣੇ ਚਾਹੀਦੇ ਨੇ ਹਰ ਚੁਰਾਹਿਆਂ ਦੇ ਵਿੱਚ, ਜਿਹੜੇ ਆ ਹਰ ਬਾਜ਼ਾਰਾਂ ਦੇ ਵਿੱਚ ਪੈਟਰੋਲਿੰਗ ਹੋਣੀ ਚਾਹੀਦੀ ਹੈ ਪੁਲਿਸ ਦੀ, ਰਾਤ ਨੂੰ ਠੀਕਰੀ ਪਹਿਰੇ ਚੱਲਣੇ ਚਾਹੀਦੇ ਨੇ ਤਾਂ ਕਿ ਸੁਰੱਖਿਆ ਜਿਹੜੇ ਆਪਣੇ ਆਪ ਨੂੰ ਹਰ ਸ਼ਹਿਰ ਵਾਸੀ ਜਿਹੜਾ ਨਾ ਸੁਰੱਖਿਅਤ ਮਹਿਸੂਸ ਕਰੇ।
ਗੱਲ ਕੀਤੀ ਪੰਜਾਬ ਦੇ ਇੰਡਸਟਰੀਜ਼ ਨਾਲ, ਗੱਲ ਕੀਤੀ ਪੰਜਾਬ ਦੇ ਕਾਰੋਬਾਰੀਆਂ ਨਾਲ ਔਰ ਗੱਲ ਸੀ ਅੱਜ ਮੁੱਦਾ ਸੀ ਸੁਰੱਖਿਆ ਦਾ, ਕਿੰਨਾ ਕੁ ਸੁਰੱਖਿਅਤ ਮਹਿਸੂਸ ਕਰਦੇ ਨੇ। ਲੇਕਿਨ ਲੋਕਾਂ ਦਾ ਕਹਿਣਾ ਕਿ ਸਰਕਾਰ ਭਾਵੇਂ ਲੱਖ ਦਾਅਵੇ ਕਰਦੀ ਹੈ, ਲੇਕਿਨ ਅੱਜ ਸੁਰੱਖਿਆ ਜਿਹੜੀ ਆ ਉਹਨਾਂ ਨੂੰ ਉਹ ਮਹਿਸੂਸ ਨਹੀਂ ਹੋ ਰਹੀ। ਚਾਹੇ ਉਹ ਜਦੋਂ ਘਰੋਂ ਆਪਣੀ ਕਾਰੋਬਾਰ ਲਈ ਦੁਕਾਨ ਤੇ ਨਿਕਲਦੇ ਨੇ ਤੇ ਖੁਦ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦੇ। ਖੁੱਲੀ ਦੁਕਾਨ ਦੇ ਵਿੱਚ ਵੀ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਕੋਈ ਨਾ ਕੋਈ ਕਿਸੇ ਵੇਲੇ ਵੀ ਉਹਨਾਂ ਨਾਲ ਅਣਹੋਣੀ ਹੋ ਸਕਦੀ ਹੈ। ਤਾਂ ਬੰਦ ਤਾਲੇ ਤਾਂ ਬੰਦ ਕਰਨੇ ਸ਼ਾਇਦ ਉਹਨਾਂ ਨੂੰ ਇੱਕ ਆਪਣੇ ਆਪ 'ਚ ਇਹ ਦਾਅਵਾ ਕਰਦੇ ਨੇ ਲੋਕ ਕਿ ਤਾਲਾ ਅੱਜ ਜੇ ਘਰ ਨੂੰ ਮਾਰ ਕੇ ਜਾਂਦੇ ਆ ਤਾਂ ਸ਼ਾਇਦ ਇੱਕ ਚੋਰ ਨੂੰ ਇੱਕ ਸੱਦਾ ਦੇ ਰਹੇ ਆ ਕਿ ਉਹ ਆਪਣੇ ਘਰ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ ਆਵੇ ਤੇ ਵਾਰਦਾਤ ਕਰਕੇ ਜਾਵੇ। ਐਸੀਆਂ ਵਾਰਦਾਤਾਂ ਲਗਾਤਾਰ ਹੀ ਹੋ ਰਹੀਆਂ ਔਰ ਲੋਕ ਉਮੀਦ ਕਰਦੇ ਨੇ ਕਿ ਜਲਦੀ ਇਹ ਤੇ ਐਕਸ਼ਨ ਲਏਗੀ ਪੁਲਿਸ, ਕੁਝ ਕੜਾ ਐਕਸ਼ਨ ਲਵੇ ਪੁਲਿਸ, ਤਾਂ ਜੋ ਆਪਣੇ ਆਪ 'ਚ ਪੰਜਾਬ ਵੀ ਸੁਰੱਖਿਅਤ ਸੂਬਾ ਅਖਵਾ ਸਕੇ। ਗੁਰਪ੍ਰੀਤ ਚਾਵਲਾ, ਗੁਰਦਾਸਪੁਰ।